ਸukhdev Singh Bhojraj ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਸਭ ਤੋਂ ਪਹਿਲਾਂ ਤੇ ਪੱਤਰਕਾਰ ਸਾਹਿਬਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਕੇਂਦਰ ਸਰਕਾਰ ਦੀ क्रूरਤਾ ਦੇ ਖਿਲਾਫ ਅੱਜ ਦਾ ਕੇਂਦਰ ਸਰਕਾਰ ਦੀ क्रूरਤਾ ਦੇ ਖਿਲਾਫ ਅੱਜ ਦਾ ਇਹ ਪ੍ਰੋਟੈਸਟ ਜੋ ਪਿਛਲੀ ਵਾਰ 220 ਦੇ ਵਿੱਚ ਦੇ 221 ਦੇ ਵਿੱਚ ਸੰਘਰਸ਼ ਚੱਲਿਆ ਸੀ ਉਸ ਸਮੇਂ ਦੌਰਾਨ ਸਰਕਾਰ ਨੇ ਮੰਗਾਂ ਮੰਨੀਆਂ ਸਨ ਜਿਨ੍ਹਾਂ ਨੂੰ ਲਾਗੂ ਕਰਨ ਤੋਂ ਸਰਕਾਰ ਮੁੱਕਰੀ 13 ਫਰਵਰੀ ਇਸ ਸਾਲ ਕਿਸਾਨ ਮਜ਼ਦੂਰ ਮੋਰਚੇ ਦੇ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਿਸਾਨ ਆਗੂ ਅਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਨੂੰ ਜਾ ਰਹੇ ਸਨ ਔਰ ਹਰਿਆਣਾ ਗਵਰਨਮੈਂਟ ਨੇ ਕੰਧਾਂ ਕੱਢ ਕੇ ਕਿਸਾਨਾਂ ਨੂੰ ਰੋਕਿਆ ਔਰ ਜਦੋਂ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਜਰੀਲੀਆਂ ਗੈਸਾਂ ਬੰਬੇ ਇਹਨਾਂ ਨੇ ਸਿੱਟੇ ਗੋਲੀਆਂ ਚਲਾ ਕੇ ਇਹਨਾਂ ਨੇ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ ਔਰ ਪੰਜ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਔਰ 450 ਦੇ ਕਰੀਬ ਕਿਸਾਨ ਜ਼ਖਮੀ ਹੋਏ ਪਹਿਲੀ ਗੱਲ ਤਾਂ ਇਹ ਹੀ ਬੜੀ ਵੱਡੀ क्रूरਤਾ ਹੈ ਔਰ ਹੁਣ ਜਿਹੜੀ ਸਭ ਤੋਂ ਵੱਡੀ ਸਿੱਤਮ ਜਰੀਫੀ ਜੋ ਕੀਤੀ ਹੈ ਹਰਿਆਣਾ ਗਵਰਨਮੈਂਟ ਨੇ ਕਿ ਹਰਿਆਣਾ ਦੇ ਡੀਜੀਪੀ ਨੇ 6 ਪੁਲਿਸ ਅਫਸਰਾਂ ਦੇ ਨਾਂ ਰਾਸ਼ਟਰਪਤੀ ਨੂੰ ਤਜਵੀਜ਼ ਕੀਤੇ ਹੈ ਕਿ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਵੇ ਉਹ ਕਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਿਨਾਂ ਨੇ ਉਹਨਾਂ ਟੀਮਾਂ ਦੀ ਅਗਵਾਈ ਕੀਤੀ ਹੈ ਉਹਦੇ ਵਿੱਚ ਡੀਐਸਪੀ ਤੋਂ ਲੈ ਕੇ ਆਈਪੀਐਸ ਰੈਂਕ ਦੇ ਅਫਸਰ ਨੇ ਸੋ ਇਹ ਸਭ ਤੋਂ ਵੱਡੀ ਜਿਹੜੀ ਹੈ ਘਨੌਣੀ ਜਿਹੜੀ ਹੈ ਇਹ ਹਰਿਆਣਾ ਗਵਰਨਮੈਂਟ ਦੀ ਹੈ ਬੀਜੇਪੀ ਸਰਕਾਰ ਦੀ ਇਹ ਕਾਰਵਾਈ ਹੈ ਜਿਸ ਦੇ ਰੋਸ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹਰਿਆਣਾ ਸਰਕਾਰ ਦੇ ਨਰਿੰਦਰ ਮੋਦੀ ਦੇ ਪੁਤਲੇ ਫੁਕੇ ਜਾ ਰਹੇ ਨੇ ਉਹ ਅੱਜ ਗੁਰਦਾਸਪੁਰ ਦੇ ਵਿੱਚ ਵੀ ਪੁਤਲਾ ਫੁਕਿਆ ਗਿਆ ਜੇਕਰ ਫਿਰ ਵੀ ਸਨਮਾਨ ਕਰਦੀ ਹੈ ਸਰਕਾਰ ਤਾਂ ਫਿਰ ਉਹਨਾਂ ਸਮਝੀ ਖੜਾ ਦੇਖੋ ਸਾਡਾ ਤਾਂ ਵਿਰੋਧ ਹੈ ਨਾ ਸਾਡਾ ਤਾਂ ਪ੍ਰੋਟੈਸਟ ਹੈ ਜੇਕਰ ਇਹ ਨਹੀਂ ਸਮਝਦੇ ਤਾਂ ਅੱਗੇ ਕਿਸਾਨਾਂ ਦੀ ਤਾਕਤ ਨੇ ਕਿਸਾਨਾਂ ਦੀ ਤਾਕਤ ਨੇ ਸਮਝਾਤਾ ਨਾ ਕਿ ਜਿਹੜਾ ਕਹਿੰਦਾ ਸੀ 400 ਪਾਰ ਉਹ 240 ਤੇ ਆ ਗਿਆ ਲਖੀਮਪੁਰ ਦਾ ਇਹਨਾਂ ਨੇ ਇਨਸਾਫ ਨਹੀਂ ਦਿੱਤਾ ਲਖੀਮਪੁਰ ਵਾਲੀ ਸ਼ੀਟ ਹਾਰੇ ਆ ਔਰ ਇਹਨਾਂ ਨੇ ਧਰਮ ਦਾ ਪਤਾ ਖੇਡਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਜਿਹੜਾ ਇਹਨਾਂ ਨੇ RAM ji ਦੀ ਦੱਸੋ ਤੁਸੀਂ ਵੀ ਸਾਰੇ ਮੀਡੀਆ ਵਾਲੇ ਹੋ ਅਜ ਤੱਕ ਇਹ ਗੱਲ ਹੋ ਸਕਦੀ ਹੈ ਕਿ RAM ji ਨੂੰ ਇਹੀ ਲੈ ਕੇ ਆਏ ਆ ਹੁਣ ਤੱਕ RAM ji ਕਿੱਥੇ ਸਨ ਜਿ ਕੋਈ ਜਿਹੜੇ અવਤਾਰ ਨੇ ਇਹ ਜਿਹੜੇ ਧਰਮ ਦੇ ਨਾਂ ਦੇ ਉੱਤੇ ਵੀ ਇਹੋ ਜਿਹੇ ਜਿਹੜੀਆਂ ਗਲਤ ਬਿਆਨਬਾਜ਼ੀ ਕਰਦੇ ਨੇ ਔਰ ਇਹ ਅਜੋਧਿਆ ਵਾਲੀ ਸ਼ੀਟ ਵੀ ਹਾਰੇ ਕਿਉਂਕਿ ਰਾਮ ਜੀ ਨੇ ਦੱਸ ਦਿੱਤਾ ਕਿ ਮੈਨੂੰ ਲਿਆਉਣ ਵਾਲੇ ਤੁਸੀਂ ਕੌਣ ਹੋ ਸੋ ਇਹ ਜਦੋਂ ਵੀ ਕੋਈ ਅਜਿਹੀ ਗੱਲ ਕਰਦੇ ਆ ਤੇ ਲੋਕਾਂ ਦੀ ਤਾਕਤ ਆਟੋਮੈਟਿਕਲੀ ਇਹਨਾਂ ਦੇ ਵਿਰੋਧ ਜਾਂਦੀ ਹੈ ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਦੀ ਊਕਾਦ 400 ਪਾਰ ਵਾਲਿਆਂ ਨੂੰ 240 ਤੇ ਰਹਿ ਕੇ ਸੋ ਕੁਦਰਤੀ ਤੌਰ ਦੇ ਉੱਤੇ ਇਹ ਜਿਹੜੇ ਆ ਸਮਝਣਗੇ ਇਹਨਾਂ ਨੂੰ ਸਮਝਣਾ ਪੈਣਾ ਕਿਉਂਕਿ ਹੁਣ ਇਹ 240 ਤੇ ਆਏ ਨੇ ਇਲੈਕਸ਼ਨ ਆਈ ਜਾਂਦੀਆਂ ਨੇ ਸਮੇਂ-ਸਮੇਂ ਦੇ ਨਾਲ ਇਹ ਜਿਹੜੇ ਨੇ ਸੱਤਾ ਦੇ ਵਿੱਚੋਂ ਬਾਹਰ ਹੋ ਜਾਣਗੇ ਕਿਸਾਨਾਂ ਦੀਆਂ